Apne channel ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ ਕਿਸਾਨ ਭਰਾਵੋ, ਠੀਕ ਠਾਕ ਹੋ ਬਾਈ? ਤੇ ਮੱਕੀ ਦੇ ਕੀ ਹਾਲਾਤ ਚੱਲ ਰਹੇ ਆ ਬਈ? ਬਾਰਿਸ਼ਾਂ ਤਾਂ ਦੇਖੋ ਹੋ ਰਹੀਆਂ ਨੇ ਵਧੀਆ, ਤੇ ਮੱਕੀ ਪਰ ਇਸ ਵਾਰ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਬਿਜਾਈ 'ਚ ਵੀ ਪੰਦਰਾਂ ਦਿਨਾਂ ਦਾ ਹੀ ਲੇਟ ਹੈਗੀ। ਵੱਢਣ ਦੇ ਤਾਂ ਇਹਦੇ ਰਹਿ ਗਏ ਦਸ ਦਿਨ, ਕਿਉਂਕਿ ਸਾਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਵੱਢਣਾ, ਫੇਰ ਹੀ ਝੋਨਾ ਲੱਗੂ ਪੰਜ ਚਾਰ ਦਿਨਾਂ 'ਚ ਵਾਹਣ ਵੂਹਣ ਤਿਆਰ ਹੋ ਕੇ। ਤੇ ਤੁਹਾਡੇ ਏਰੀਏ 'ਚ ਕੀ ਹਾਲਾਤ ਨੇ? ਇੱਧਰ ਮੋਗੇ ਏਰੀਏ 'ਚ ਤਾਂ ਮੱਕੀਆਂ ਚੰਗੀਆਂ ਨੇ ਬਈ। ਮੱਕੀ ਤਾਂ ਖੈਰ ਆਪਣੇ ਵੀ ਵਧੀਆ ਹੈਗੀ, ਚੰਗੀ ਹੈ, ਕੱਦ ਕੁੱਦ ਕਰ ਗਈ ਹੁਣ ਬਾਰਿਸ਼ਾਂ ਕਰਕੇ, ਮੀਂਹ ਕਰਕੇ, ਠੰਡ ਹੋਣ ਕਰਕੇ। ਪਰ ਜਿਹੜੀ ਮੇਨ ਸਮੱਸਿਆ ਆ ਰਹੀ ਹੈ ਜੀ, ਉਹ ਛੱਲੀ ਦੀ ਆ ਰਹੀ ਹੈ ਹਜੇ। ਆਹ ਦੇਖੋ, ਹਜੇ ਇੰਨੀ ਕੁ ਛੱਲੀ ਇਹਨੇ ਤਿਆਰ ਕਰਨ ਲੱਗੀ ਹੈ। ਦਸ ਦਿਨਾਂ 'ਚ ਦੇ ਤਿਆਰ ਕਰ ਜੇ ਤਾਂ ਵਧੀਆ ਹੈਗੀ, ਪਰ ਤਿਆਰ ਹੋਣੀ ਨਹੀਂ ਦਸ ਦਿਨਾਂ 'ਚ ਛੱਲੀ, ਕਿਉਂਕਿ ਛੱਲੀ ਤੋਂ ਬਿਨਾਂ ਜੇ ਆਪਾਂ ਅਚਾਰ ਪਾਉਂਦੇ ਹਾਂ, ਇਹ ਤਾਂ ਇੱਕ ਬਸ ਹਰਾ ਰਹਿ ਜਾਣਾ ਹੈਗਾ, ਫਿਰ ਇਹ 'ਚ ਤਾਕਤ ਵਾਲੀ ਗੱਲ ਤਾਂ ਕੋਈ ਰਹਿਣੀ ਨਹੀਂ। ਸੋ ਆਪਣੇ ਏਰੀਏ ਦਾ ਤੁਸੀਂ ਦੱਸਿਓ ਜੀ ਵੀ ਜੇ ਥੋੜ੍ਹੀ ਮੋਟੀ ਆਪਾਂ ਕੱਚੀ ਛੱਲੀ ਦਾ ਅਚਾਰ ਪਾ ਦਈਏ, ਕੰਮ ਕਰੂਗਾ? ਕਿਉਂਕਿ ਐਂ ਆ ਬਾਈ, ਫਿਰ ਬਾਹਲਾ ਲੇਟ ਵੀ ਆਪਾਂ ਝੋਨਾ ਲਾ ਕੇ ਕੀ ਕਰਾਂਗੇ, ਜਦੋਂ ਹੁਣ ਪੰਦਰਾਂ ਸਾਉਣ ਤੱਕ ਇਹ ਵੱਢਿਆ ਗਿਆ, ਫਿਰ ਵੀ ਨਹੀਂ ਲੋਟ ਆਉਣਾ। ਇਹ ਤਾਂ ਆਪਾਂ ਨੂੰ ਪੰਜ ਚਾਰ ਸਾਉਣ ਤੱਕ ਵੱਢਣਾ ਹੀ ਪੈਣਾ ਹੈਗਾ। ਤੇ ਜੇਕਰ ਐਂ ਅਚਾਰ ਪਾ ਦਈਏ ਤਾਂ ਕਿਵੇਂ ਲੋਟ ਆ ਜਾਊਗਾ ਅਚਾਰ? ਜੇ ਕਿਸੇ ਵੀਰ ਨੇ ਪਹਿਲਾਂ ਪਾਇਆ ਹੋਵੇ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ, ਤੇ ਆਪਣੇ ਏਰੀਏ ਦਾ ਮੱਕੀ ਦਾ ਹਾਲ ਜ਼ਰੂਰ ਦੱਸੋ ਜੀ। ਧੰਨਵਾਦ ਬਾਈ।